ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦੀਆਂ ਸੱਤ ਕਹਿਰ ਦੀਆਂ ਰਾਤਾਂ,ਸਫਰ ਏ ਸ਼ਹਾਦਤ ਦਾ ਤੀਜਾ ਪੜਾਅ ਲੈ ਕੇ ਅੱਜ ਹਾਜ਼ਰ ਹਾਂ। ਉਹ ਮਰਕਜ਼, ਉਹ ਸਥਾਨ ਜਿੱਥੇ ਦੁਨੀਆ ਦੀ ਅਨਬੈਲੈਂਸਡ ਵਾਰ, ਅਸਾਵੀ ਜੰਗ ਹੋਈ। ਪਿਛਲੇ ਦੋ ਭਾਗਾਂ ਦੇ ਵਿੱਚ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਹੱਸਦੇ ਵਸਦੇ ਅਨੰਦਪੁਰ ਸਾਹਿਬ ਦੇ ਵਿੱਚ ਕਿਲ੍ਹਾ ਛੱਡ ਕੇ ਆਉਂਦੇ ਹਨ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘ ਉਹ ਚਮਕੌਰ ਸਾਹਿਬ ਪਹੁੰਚਦੇ ਹਨ। ਇਸ ਬਾਰੇ ਮੁਸਲਿਮ ਕਵੀ ਹਕੀਮ ਅੱਲਾ ਯਾਰ ਖਾਨ ਜੋਗੀ ਇਹ ਗੱਲ ਕਹਿੰਦਾ ਹੈ, बस हिंद में एक तीर्थ है यात्रा के लिए, कटाए बाप ने बच्चे जहाँ खुदा के लिए। चमक है मेहर की चमकौर तेरे ज़र्रों में, यहीं से फरिश्ते गए बन के आसमां के लिए। दिलाई कौम को सरबाजियों से सरदारी, बराए कौम ये रुतबे लहू बहा के दिए। ਬਹੁਤ ਵੱਡਾ ਕਰਜ਼ਾ ਉਹਨਾਂ ਸ਼ਹੀਦਾਂ ਦਾ ਸਾਡੇ ਸਿਰਾਂ ਤੇ ਕਿ ਅੱਜ ਜੋ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਆਜ਼ਾਦੀਆਂ ਮਾਣ ਰਹੇ ਹਾਂ, ਇਹ ਸਾਰੀ ਉਹਨਾਂ ਦੀਆਂ ਦੇਣ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਦੇਣ ਕੌਣ ਦੇ ਸਕਦਾ ਹੈ, ਜਿਨ੍ਹਾਂ ਨੇ ਚਾਰ ਪੁੱਤਰ ਤੇ ਪੂਰਾ ਪਰਿਵਾਰ ਜਿਹੜਾ ਹੈ ਸਰਬੰਸ ਸਾਡੇ ਤੋਂ ਵਾਰ ਦਿੱਤਾ। ਤੇ ਚਮਕੌਰ ਸਾਹਿਬ ਗੁਰੂ ਸਾਹਿਬ ਜਦੋਂ ਪਹੁੰਚਦੇ ਹਨ ਤੇ ਗੁਰੂ ਸਾਹਿਬ ਉੱਥੇ ਬੁੱਧੀ ਚੰਦ ਰਾਵਤ ਨੂੰ ਸੁਨੇਹਾ ਦਿੰਦੇ ਹਨ। ਤੇ ਬੁੱਧੀ ਚੰਦ ਰਾਵਤ ਜੋ ਰਾਵਤ ਪਰਿਵਾਰ ਦੇ ਵਿੱਚੋਂ ਹੈ, ਦੋ ਭਰਾ ਨੇ, ਬੁੱਧੀ ਚੰਦ ਰਾਵਤ ਤੇ ਗਰੀਬ ਚੰਦ ਰਾਵਤ। ਬੁੱਧੀ ਚੰਦ ਰਾਵਤ ਗੁਰੂ ਸਾਹਿਬ ਦੇ ਸੁਨੇਹੇ ਤੇ ਗੁਰੂ ਸਾਹਿਬ ਕੋਲ ਪਹੁੰਚਦਾ ਹੈ ਤੇ ਬੇਨਤੀ ਕਰਦਾ ਹੈ ਗੁਰੂ ਸਾਹਿਬ ਨੇ ਕਿ ਤੁਸੀਂ ਆ ਕੇ ਮੇਰੇ ਘਰੇ ਆਰਾਮ ਕਰੋ। ਲੇਕਿਨ ਗੁਰੂ ਸਾਹਿਬ ਰਣਨੀਤਿਕ, ਯੁੱਧ ਨੀਤਿਕ ਦੇ ਜੋ ਜਰਨੈਲ ਨੇ, ਜੋ ਮੁਜੱਸਮੇ ਨੇ, ਉਹ ਬੁੱਧੀ ਚੰਦ ਰਾਵਤ ਨੂੰ ਕਹਿੰਦੇ ਨੇ ਕਿ ਹਕੂਮਤ ਦੀ ਫੌਜ ਸਾਡੇ ਪਿੱਛੇ ਹੈ, ਅਗਰ ਅਸੀਂ ਤੇਰੇ ਘਰ ਜਾ ਕੇ ਟਿਕਾਣਾ ਕਰਾਂਗੇ ਤਾਂ ਉਹ ਤੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣਗੇ। ਤੇ ਗੁਰੂ ਸਾਹਿਬ ਉਸ ਨੂੰ ਕਹਿੰਦੇ ਹਨ ਕਿ ਤੇਰੀ ਬਾਹਰ ਜੋ ਪਿੰਡ ਤੋਂ ਬਾਹਰ ਹਵੇਲੀ ਹੈ, ਉੱਥੇ ਸਾਡਾ ਉਤਾਰਾ ਕਰਵਾ ਦੇ। ਤੇ ਬੁੱਧੀ ਚੰਦ ਰਾਵਤ ਜੋ ਬਾਹਰਲੇ ਪਾਸੇ ਹਵੇਲੀ ਹੈ, ਉੱਥੇ ਗੁਰੂ ਸਾਹਿਬ ਉਸ ਕੱਚੀ ਗੜ੍ਹੀ ਦੇ ਵਿੱਚ ਪਹੁੰਚਦੇ ਹਨ। ਔਰ ਜਦੋਂ ਗੁਰੂ ਸਾਹਿਬ ਉਸ ਗੜ੍ਹੀ ਦੇ ਬਾਹਰ ਖੜ੍ਹੇ ਹੁੰਦੇ ਹਨ ਤੇ ਉਹ ਇੱਕ ਸ਼ਬਦ ਬੋਲਦੇ ਨੇ, ਅੱਲਾ ਯਾਰ ਖਾਂ ਜੋਗੀ ਨੂੰ ਬੋਲਦਾ ਹੈ ਕਿ जिस जाम पे हम कहते थे आना ये वही है, ਜਿਸ ਜਹਾਂ ਪੇ ਬੱਚੋਂ ਕੋ ਕਟਾਨਾ ਜੇ ਵਹੀ ਹੈ। ਮੈਂ ਜਿਸ ਜਗ੍ਹਾ ਦੀ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਇਹ ਉਹੀ ਗੱਲ ਹੈ ਜਿੱਥੇ ਮੈਂ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾਉਣਾ ਇਹ ਸਥਾਨ ਉਹੀ ਹੈ। ਕੱਲ ਲੁੱਟ ਕੇ ਜਹਾਂ ਸੇ ਜਾਣਾ ਇਹ ਵਹੀ ਹੈ। ਕੱਲ੍ਹ ਨੂੰ ਜਿਸ ਸਥਾਨ ਤੋਂ ਤੁਹਾਨੂੰ ਸਾਰਿਆਂ ਨੂੰ ਸ਼ਹੀਦ ਕਰਕੇ ਮੈਂ ਚਲੇ ਜਾਣਾ, ਇਹ ਉਹੀ ਸ਼ਾਨ। ਗੁਰੂ ਸਾਹਿਬ ਕਮਰ ਚੋਂ ਖੰਜਰ ਕੱਢਦੇ ਨੇ ਤੇ ਉਸ ਕੱਚੀ ਗੜ੍ਹੀ ਦੀ ਜਿਹੜੀ ਢੀਮ ਹੈ ਉਹਨੂੰ ਹੱਥ ਤੇ ਰੱਖ ਕੇ ਤੇ ਮਸਲ ਕੇ ਉਹਦੀ ਫੂਕ ਨਾਲ ਉਹਨੂੰ ਉਡਾਉਂਦੇ ਨੇ। ਤੇ ਭਾਈ ਦਇਆ ਸਿੰਘ ਜੀ ਪੁੱਛਦੇ ਨੇ, ਗੁਰੂ ਸਾਹਿਬ ਇਹ ਕੀ ਹੈ? ਗੁਰੂ ਸਾਹਿਬ ਉੱਥੇ ਕਹਿੰਦੇ ਨੇ ਕਿ ਕਿ ਮੈਂ ਇਸ ਗੜ੍ਹੀ ਦੀ ਅਜ਼ਮਤ ਨੂੰ ਸਲਾਮੀ ਦੇ ਰਿਹਾ ਕਿ ਕੱਲ੍ਹ ਜੋ ਇੱਥੇ ਜੰਗ ਹੋਣਾ ਹੈ, ਇੱਥੇ ਜੋ ਯੁੱਧ ਹੋਣਾ ਹੈ, ਦੁਨੀਆ ਦੀ ਉਸ ਦੇ ਵਿੱਚ ਕਿਤੇ ਮਿਸਾਲ ਨਹੀਂ ਤੇ ਵਾਕਈ ਉਸ ਦੀ ਮਿਸਾਲ ਕਿਤੇ ਨਹੀਂ ਹੈ। ਹਕੀਮ ਅੱਲਾ ਯਾਰ ਖਾਂ ਜੋਗੀ ਵੀ ਕਹਿੰਦਾ ਹੈ ਕਿ ਜਿਸ ਜਹਾਂ ਪੇ ਚਾਲੀ ਤਨ ਸ਼ਹੀਦ ਹੁਏ, ਫਰਿਸ਼ਤੇ ਵੀ ਤਰਸਤੇ ਹੈਂ ਜਿਸਕੀ ਖਾਕੇ ਪਾ ਕੇ ਲਿਏ। ਉਹ ਸਥਾਨ ਗੁਰੂ ਸਾਹਿਬ, ਵੱਡੇ ਸਾਹਿਬਜ਼ਾਦੇ ਤੇ ਸਿੰਘ ਉਸ ਗੜ੍ਹੀ ਦੇ ਵਿੱਚ ਪਹੁੰਚਦੇ ਨੇ ਤੇ ਉਸ ਕੱਚੀ ਗੜ੍ਹੀ ਨੂੰ ਆਪਣਾ ਟਿਕਾਣਾ ਬਣਾਉਂਦੇ ਹਨ। ਔਰ ਜਿਵੇਂ ਹੀ ਸ਼ਾਮ ਦਾ ਵੇਲਾ ਹੁੰਦਾ ਹੈ ਔਰ ਅੱਲਾ ਯਾਰ ਖਾਂ ਜੋਗੀ ਉਹਦੇ ਬਾਰੇ ਲਿਖਦਾ ਹੈ, ਕੁਛ ਲੇਟ ਗਏ ਖਾਕ ਪਰ ਜੀ ਪੋਸ਼ ਵਿਛਾ ਕਰ। ਜੀ ਘੋੜਾ ਤੇ ਪੋਸ਼ ਉਹਦੇ ਘੋੜੇ ਦੀ ਕਾਠੀ ਦਾ ਕੱਪੜਾ ਜੋ ਹੈ। ਥੱਕੇ ਟੁੱਟੇ ਸਵੇਰ ਦੇ ਸਰਸਾ ਪਾਰ ਕਰਕੇ ਆਏ ਆ, ਕੱਪੜੇ ਗਿੱਲੇ ਨੇ, ਕੇਸ ਗਿੱਲੇ ਨੇ। ਤੇ ਕੁਛ ਲੇਟ ਗਏ ਖਾਕ ਪਰ ਜੀ ਪੋਸ਼ ਵਿਛਾ ਕਰ, ਪਹਿਰਾ ਕੁਛ ਦੇਣੇ ਲਗੇ ਤਲਵਾਰ ਉਠਾ ਕਰ। ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਜੀ ਪਹਿਰੇ ਤੇ ਖੜ੍ਹ ਗਏ ਨੇ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਆਲਮ ਸਿੰਘ ਜੀ ਉਹ ਗੜ੍ਹੀ ਦੇ ਵਿੱਚ ਘੁੰਮ ਰਹੇ ਨੇ। ਕੁਛ ਲੇਟ ਗਏ ਖਾਕ ਪਰ ਜੀ ਪੋਸ਼ ਵਿਛਾ ਕਰ, ਪਹਿਰਾ ਕੁਛ ਦੇਣੇ ਲਗੇ ਤਲਵਾਰ ਉਠਾ ਕਰ, ਗੋਬਿੰਦ ਵੀ ਸ਼ਾਬਾਸ਼ ਹੁਏ ਖੇਮੇ ਮੇ ਜਾਕਰ। ਇੱਕ ਉਸ ਕੱਚੀ ਗੜ੍ਹੀ ਦੇ ਉੱਪਰ ਇੱਕ ਛੋਟਾ ਜਿਹਾ ਕਮਰਾ ਤੇ ਗੁਰੂ ਸਾਹਿਬ ਵੀ ਉੱਥੇ ਪਹੁੰਚਦੇ ਨੇ, ਉੱਥੇ ਆਰਾਮ ਕਰਦੇ ਨੇ। ਭਾਈ ਦਇਆ ਸਿੰਘ ਜੀ ਭਾਈ ਆਲਮ ਸਿੰਘ ਨੂੰ ਕਹਿੰਦੇ ਨੇ ਕਿ ਗੁਰੂ ਸਾਹਿਬ ਅੱਜ ਥੱਲੇ ਧਰਤੀ ਤੇ ਬੈਠੇ ਨੇ, ਕਿਉਂ ਨਾ ਆਪਾਂ ਉਹਨਾਂ ਦੇ ਬੈਠਣ ਦੇ ਲਈ ਕੋਈ ਗਦੈਲਾ, ਕੋਈ ਕੱਪੜਿਆਂ ਦਾ ਇਕੱਠਾ ਕਰਕੇ ਗਦੈਲਾ ਬਣਾ ਦਈਏ। ਤੇ ਘੋੜਿਆਂ ਦੀਆਂ ਕਾਠੀਆਂ ਦੇ ਕੱਪੜੇ ਕੁਛ ਉਤਾਰੇ ਜਾਂਦੇ ਆ, ਕੁਛ ਸਿੰਘ ਆਪਣੇ ਕਮਰ ਕੱਸੇ ਖੋਲ੍ਹਦੇ ਨੇ ਤੇ ਇੱਕ ਸਾਇਬਾਨ ਗਦੈਲਾ ਜੋ ਹੈ ਗੁਰੂ ਸਾਹਿਬ ਦੇ ਬੈਠਣ ਦੇ ਲਈ ਬਣਾਉਂਦੇ ਨੇ ਤੇ ਗੁਰੂ ਸਾਹਿਬ ਉਹਦੇ ਤੇ ਬੈਠਦੇ ਨੇ। ਤੇ ਬੈਠੇ ਗੁਰੂ ਸਾਹਿਬ ਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ लेटे हुए हैं खालसा जी आप ज़मीं पर, कैसे चैन आए हमें शाहे नशीं पर। ਕਿ ਅੱਜ ਮੇਰਾ ਪਿਆਰਾ ਖਾਲਸਾ ਜ਼ਮੀਨ ਤੇ ਪਿਆ ਹੈ, ਭੁੱਖੇ ਪਿਆਸੇ ਥੱਕੇ ਟੁੱਟੇ, ਮੀਂਹ ਦੇ ਵਿੱਚ, ਸਰਸਾ ਦੇ ਵਿੱਚ, ਪਾਣੀ ਦੇ ਵਿੱਚ ਕੱਪੜੇ ਭਿੱਜੇ ਹੋਏ ਨੇ, ਕੇਸ ਭਿੱਜੇ ਹੋਏ ਨੇ, ਬੇਆਰਾਮ ਨੇ। लेटे हुए हैं खालसा जी आप ज़मीं पर, कैसे चैन आए हमें शाहे नशीं पर। ਮੈਂ ਕਿਵੇਂ ਇਸ ਗਦੈਲੇ ਤੇ, ਇਸ ਆਸਣ ਤੇ ਮੈਨੂੰ ਚੈਨ ਨਹੀਂ ਆ ਰਿਹਾ, ਕਿਉਂਕਿ ਮੇਰਾ ਖਾਲਸਾ ਜ਼ਮੀਨ ਤੇ ਪਿਆ ਹੈ, ਕੱਪੜੇ ਉੱਪਰ ਨੂੰ ਲੈਣ ਦੇ ਲਈ ਕੋਈ ਕੱਪੜਾ ਨਹੀਂ ਹੈ, ਭੁੱਖੇ ਪਿਆਸੇ ਨੇ। डेढ़ घड़ी जब गुजरी जिक्र खुदा में, खेमे से निकल आए सरकार हवा में। ਜਦੋਂ ਅੱਧੀ ਰਾਤ ਦਾ ਵਕਤ ਹੋਇਆ, ਗੁਰੂ ਸਾਹਿਬ ਖੇਮੇ ਤੋਂ ਬਾਹਰ ਆ ਗਏ, ਉਸ ਕਮਰੇ ਤੋਂ ਬਾਹਰ ਆ ਜਾਂਦੇ ਨੇ। कदमों से टहलते थे मगर दिल था दुआ में, करतार से गोया रूबरू होकर, कल जाऊंगा चमकौर से मैं सुरखरू होकर। ਪਹਿਰੇ ਤੇ ਜੋ ਸਿੰਘ ਨੇ ਉਹ ਵੀ ਸੋ ਗਏ ਨੇ ਤੇ ਸਿਰਫ ਇੱਕ ਗੁਰੂ ਸਾਹਿਬ ਜਾਗ ਰਹੇ ਨੇ। ਗੜ੍ਹੀ ਦੇ ਵਿੱਚ ਇੱਧਰ ਉੱਧਰ ਗੁਰੂ ਸਾਹਿਬ ਘੁੰਮ ਰਹੇ ਨੇ ਤੇ ਘੁੰਮਦੇ ਹੋਏ ਦੇਖਦੇ ਨੇ ਕਿ ਸਿੰਘ ਥੱਕੇ ਟੁੱਟੇ ਹਾਰੇ ਸਿੰਘ ਜ਼ਮੀਨ ਤੇ ਪਏ ਨੇ, ਉੱਪਰ ਲੈਣ ਦੇ ਲਈ ਕੋਈ ਕੱਪੜਾ ਨਹੀਂ ਹੈ, ਕਿਉਂਕਿ ਜੋ ਜੀ ਪੋਸ਼ ਸੀਗੇ, ਘੋੜਿਆਂ ਦੇ ਕਾਠੀਆਂ ਦੇ ਕੱਪੜੇ ਸੀਗੇ, ਉਹ ਥੱਲੇ ਵਿਛਾ ਲਏ, ਉੱਤੇ ਲੈਣ ਨੂੰ ਕੁਝ ਨਹੀਂ ਹੈ, ਕੱਪੜੇ ਭਿੱਜੇ ਹੋਏ ਨੇ, ਥੱਕੇ ਟੁੱਟੇ ਹਾਰੇ ਭੁੱਖਣ ਭਾਣੇ ਲੇਟੇ ਹੋਏ ਨੇ। ਗੁਰੂ ਸਾਹਿਬ ਇਸ ਗੜ੍ਹੀ ਦੇ ਵਿੱਚ ਘੁੰਮ ਰਹੇ ਨੇ। बाली के शहीदों से हुआ जब के गुजरना। ਤੇ ਗੁਰੂ ਸਾਹਿਬ ਬਾਲੀ ਸਿਰ ਵਾਲੇ ਪਾਸੇ, ਜਦੋਂ ਸਿੰਘਾਂ ਦੇ ਸਿਰ ਵਾਲੇ ਪਾਸੇ ਤੋਂ ਗੁਰੂ ਸਾਹਿਬ ਗੁਜ਼ਰਦੇ ਨੇ, मुश्किल हुआ फिर आगे उनका पाँव आगे को धरना। ਤੇ ਗੁਰੂ ਸਾਹਿਬ ਦੇਖਦੇ ਆ ਕਿ ਉਹ ਸਿੰਘ ਕਿਸੇ ਦੇ ਦਸਤਾਰੇ ਢਿੱਲੇ ਹੋਏ ਨੇ, ਕਿਸੇ ਦੇ ਕੇਸ ਖੁੱਲ੍ਹੇ ਹੋਏ ਨੇ, ਸੁੱਤੇ ਪਏ ਨੇ। ਗੁਰੂ ਸਾਹਿਬ ਉਹਨਾਂ ਨੂੰ ਆਪਣੀ ਗੋਦੀ ਦੇ ਵਿੱਚ ਲੈਂਦੇ ਨੇ, ਦਸਤਾਰੇ ਠੀਕ ਕਰਦੇ ਨੇ, ਕਿਸੇ ਦੇ ਕੇਸ ਠੀਕ ਕਰਦੇ ਨੇ। चूमा कभी हलकूम कभी दहन चूमने बैठे। ਗੁਰੂ ਸਾਹਿਬ ਉਹਨਾਂ ਦੇ ਸਿਰਾਂ ਨੂੰ ਚੁੰਮਦੇ ਨੇ, ਉਹਨਾਂ ਦੀਆਂ ਗਰਦਨਾਂ ਨੂੰ ਚੁੰਮਦੇ ਨੇ ਕਿ ਕੱਲ੍ਹ ਨੂੰ ਇਹਨਾਂ ਸੋਹਣੀਆਂ ਗਰਦਨਾਂ ਤੇ ਤੇਗਾਂ ਚੱਲਣੀਆਂ ਨੇ, ਤੁਸੀਂ ਮੇਰੇ ਵਿੱਚ ਨਹੀਂ ਰਹਿਣਾ। चूमा कभी हलकूम कभी दहन चूमने बैठे, पाएं ती आए तो कदम चूमने बैठे।
ਦੁਨੀਆ ਦੇ ਵਿੱਚ ਕੋਈ ਵੀ ਰਹਿਬਰ ਐਸਾ ਨਹੀਂ ਹੋਇਆ ਕਿ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਮੇਰਾ ਜੀਅ ਕਰਦਾ, ਮੇਰਾ ਮਨ ਕਰਦਾ ਕਿ ਮੈਂ ਤੁਹਾਡੇ ਪੈਰ ਚੁੰਮਦਾ ਕਿ ਤੁਸੀਂ ਅਖੀਰ ਤੱਕ ਮੇਰਾ ਸਾਥ ਦਿੱਤਾ, ਵਿਖੜੇ ਪੈਂਡਿਆਂ ਦੇ ਵਿੱਚ ਤੁਸੀਂ ਨਾਲ ਰਹੇ ਤੇ ਪਾਏ ਤੇ ਆਏ ਤੋਂ ਕਦਮ ਚੂਮਨੇ ਬੈਠੇ। ਦੁਨੀਆ ਦੇ ਵਿੱਚ ਕੋਈ ਵੀ ਐਸਾ ਰਹਿਬਰ ਨਹੀਂ ਹੋਇਆ ਕਿ ਜਿਸ ਨੇ ਆਪਣੇ ਸਿੰਘਾਂ ਨੂੰ, ਆਪਣੇ ਚੇਲਿਆਂ ਨੂੰ ਇੰਨਾ ਮਾਣ ਦਿੱਤਾ ਹੋਵੇ। ਨਹੀਂ ਤੇ ਚੇਲਿਆਂ ਤੋਂ ਸੇਵਾ ਕਰਵਾਈ ਹੈ, ਪਰ ਗੁਰੂ ਸਾਹਿਬ ਨੇ ਸਿੰਘਾਂ ਨੂੰ ਪੁੱਤਾਂ ਵਰਗਾ ਪਿਆਰ ਦਿੱਤਾ, ਪੁੱਤਾਂ ਦੇ ਬਰਾਬਰ ਜਾਣਿਆ। ਤੇ ਐਸਾ ਰਹਿਬਰ, ਐਸਾ ਮੁਰਸ਼ਿਦ ਮਿਲਣਾ ਬੜਾ ਔਖਾ। टहलते हुए गुरु साहब जब खेमे की तरफ आए तो दोनों साहिबजादे वहाँ सोते हुए पाए। ਤੇ ਗੁਰੂ ਸਾਹਿਬ ਜਦੋਂ ਉਸ ਗੜ੍ਹੀ ਤੋਂ ਖੇਮੇ ਵੱਲ ਨੂੰ ਆ ਰਹੇ ਨੇ ਤੇ ਉੱਥੇ ਉਹਨਾਂ ਨੇ ਦੇਖਦੇ ਨੇ ਕਿ ਸਾਹਿਬਜ਼ਾਦੇ ਵੀ ਉੱਥੇ ਸੁੱਤੇ ਪਏ ਨੇ। ਤੇ ਸਾਹਿਬਜ਼ਾਦੇ ਵੀ ਉਸੇ ਤਰੀਕੇ ਨਾਲ ਉਹਨਾਂ ਦੇ ਤਨ ਤੇ ਲੈਣ ਦੇ ਲਈ ਕੋਈ ਕੱਪੜਾ ਨਹੀਂ ਸੀ, ਥੱਲੇ ਜੀ ਪੋਸ਼ ਵਿਛਾ ਕੇ ਪਏ ਨੇ, ਦਸਤਾਰੇ ਢਿੱਲੇ ਨੇ, ਕੇਸ ਬਿਖਰੇ ਪਏ ਨੇ। ਤੇ ਗੁਰੂ ਸਾਹਿਬ ਉੱਥੇ ਬੈਠ ਕੇ ਜਿੱਥੇ ਹਰ ਸਿੰਘ ਦੇ ਕੋਲ ਬੈਠਦੇ ਨੇ, ਉਹਨੂੰ ਪਿਆਰ ਕਰਦੇ ਨੇ, ਦੁਲਾਰ ਕਰਦੇ ਨੇ, ਉਸੇ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਸਾਹਿਬਜ਼ਾਦਿਆਂ ਨੂੰ, ਆਪਣੇ ਪੁੱਤਰਾਂ ਨੂੰ ਪਿਆਰ ਕਰਦੇ ਨੇ। ਤੇ ਇਹਨਾਂ ਨੇ ਕੱਲ੍ਹ ਨੂੰ ਮੇਰੇ ਕੋਲ ਨਹੀਂ ਰਹਿਣਾ, ਇਹ ਕੱਲ੍ਹ ਸਾਰਿਆਂ ਨੇ ਜੰਗ ਦੇ ਵਿੱਚ ਸ਼ਹੀਦ ਹੋ ਜਾਣਾ ਹੈ। ਕੁਝ ਇਤਿਹਾਸਿਕ ਖਰੜਿਆਂ ਦੇ ਵਿੱਚ ਮਿਲਦਾ ਹੈ ਕਿ ਜਦੋਂ ਸਵੇਰ ਹੁੰਦੀ ਹੈ ਤਾਂ ਗੁਰੂ ਸਾਹਿਬ ਸਿੰਘਾਂ ਦੇ ਨਾਲ ਮਿਲ ਕੇ, ਸਾਹਿਬਜ਼ਾਦਿਆਂ ਨਾਲ ਮਿਲ ਕੇ ਸਵੇਰ ਦੇ ਨਿਤਨੇਮ ਕਰਦੇ ਹਨ। ਤੇ ਉੱਧਰੋਂ ਭਾਈ ਸੰਤ ਸਿੰਘ ਜੀ ਨਗਾਰਾ ਵਜਾ ਦਿੰਦੇ ਨੇ, ਜੋ ਸੂਚਕ ਹੈ ਕਿ ਫੌਜਾਂ ਨੇ ਘੇਰਾ ਘੇਰਾ ਪਾ ਲਿਆ ਹੈ। ਤੇ ਦਿਨ ਦਾ ਚੜ੍ਹਾਅ ਚੜ੍ਹਦਾ ਹੈ, ਫੌਜਾਂ ਦਾ ਘੇਰਾ ਜੋ ਹੈ ਉਹ ਹੋਰ ਜਿਹੜਾ ਗੂੜ੍ਹਾ, ਹੋਰ ਗਹਿਰਾ ਹੁੰਦਾ ਜਾਂਦਾ ਹੈ। ਯੁੱਧ ਦੀ ਆਰੰਭਤਾ ਹੁੰਦੀ ਹੈ ਤੇ ਯੁੱਧ ਵਿੱਚ ਸਭ ਤੋਂ ਪਹਿਲਾਂ ਅਸਤਰ, ਅਸਤਰ ਜੋ ਦੂਰੋਂ ਚਲਾਇਆ ਜਾ ਸਕਦਾ ਹੈ, ਅਸਤਰ ਸ਼ਸਤਰ ਜੋ ਦੂਰੋਂ ਤੇ ਨੇੜਿਓਂ ਵੀ ਚਲਾਇਆ ਜਾ ਸਕਦਾ ਹੈ, ਤੇ ਸ਼ਸਤਰ ਜਿਵੇਂ ਸ੍ਰੀ ਸਾਹਿਬ ਜੋ ਨੇੜਿਓਂ ਚਲਾਈ ਜਾ ਸਕਦੀ ਹੈ। ਅਸਤਰ ਸ਼ਸਤਰ ਦੇ ਵਿੱਚ ਨੇਜਾ ਵੀ ਆਉਂਦਾ ਹੈ ਜੋ ਦੂਰੋਂ ਵੀ ਚਲਾਇਆ ਜਾ ਸਕਦਾ ਹੈ ਤੇ ਨੇੜਿਓਂ ਵੀ ਚਲਾਇਆ ਜਾ ਸਕਦਾ ਹੈ। ਅਸਤਰ ਦੇ ਵਿੱਚ ਤੀਰ ਆਉਂਦੇ ਹਨ। ਸਭ ਤੋਂ ਪਹਿਲਾਂ ਉਸ ਕੱਚੀ ਗੜ੍ਹੀ ਤੇ ਤੀਰਾਂ ਦੀ ਬੌਛਾਰ ਮੁਗਲੀਆ ਤੇ ਪਹਾੜੀ ਰਾਜਿਆਂ ਦੀ, ਰੰਗੜਾਂ ਦੀ, ਤੇ ਉੱਥੇ ਫੌਜ ਇਕੱਠੀ ਹੋਈ ਹੈ, ਉਹਦੇ ਵੱਲੋਂ ਕੀਤਾ ਜਾਂਦਾ। ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਗੜ੍ਹੀ ਦੀ ਮਮਤੀ ਤੋਂ ਤੀਰਾਂ ਦੀ ਵਰਖਾ ਕਰ ਰਹੇ ਹਨ। ਸੂਬਾ ਸਰਹੰਦ ਆਪਣੇ ਫੌਜਦਾਰਾਂ ਨੂੰ ਇਕੱਠਾ ਕਰਦਾ ਹੈ, ਜਿਸ ਦੇ ਵਿੱਚ ਦਿਲਸ਼ੇਰ ਖਾਂ, ਖਵਾਜਾ ਖਿਜ਼ਰ ਖਾਂ ਤੇ ਨਾਹਰ ਖਾਂ, ਤੇ ਉਹਨਾਂ ਨੂੰ ਕਹਿੰਦਾ ਹੈ ਕਿ ਕੋਈ ਤਾਂ ਐਸਾ ਉੱਠੋ ਕਿ ਜਿਹੜਾ ਉਸ ਬਾਗੀ ਗੋਬਿੰਦ ਦਾ ਸਿਰ ਵੱਢ ਕੇ ਲਿਆਏ ਜਾਂ ਉਸ ਨੂੰ ਕੈਦ ਕਰਕੇ ਮੇਰੇ ਕੋਲ ਲੈ ਕੇ ਆਏ। ਤੇ ਸਭ ਤੋਂ ਪਹਿਲਾਂ ਦਿਲਸ਼ੇਰ ਖਾਂ ਜਾਂਦਾ ਹੈ ਕਿ ਮੈਂ ਆਪਣੇ ਫੌਜਾਂ ਨੂੰ ਇਕੱਠੀਆਂ ਕਰਦਾ ਹੈ ਕਿ ਮੈਂ ਗੜ੍ਹੀ ਤੇ ਹਮਲਾ ਕਰਾਂਗਾ। ਤੇ ਦਿਲਸ਼ੇਰ ਖਾਂ ਆਪਣੀਆਂ ਫੌਜਾਂ ਨੂੰ ਲੈ ਕੇ ਜਿਵੇਂ ਅੱਗੇ ਵਧਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਮਮਟੀ ਤੋਂ ਇੱਕ ਤੀਰ ਚਲਾਉਂਦੇ ਹਨ ਤੇ ਦਿਲਸ਼ੇਰ ਖਾਂ ਉੱਥੇ ਹੀ ਢੇਰ ਹੋ ਜਾਂਦਾ ਹੈ ਤੇ ਫੌਜਾਂ ਪਿੱਛੇ ਭੱਜ ਜਾਂਦੀਆਂ।
ਸੂਬਾ ਸਰਹੰਦ ਕਹਿੰਦਾ ਹੈ ਕਿ ਦਿਲਸ਼ੇਰ ਖਾਂ ਮਾਰਿਆ ਗਿਆ ਹੈ ਤੇ ਕੋਈ ਤਾਂ ਜਾਏ ਜੋ ਗੋਬਿੰਦ ਨੂੰ ਪਕੜ ਕੇ ਲੈ ਕੇ ਆਏ। ਤੇ ਨਾਹਰ ਖਾਂ ਅੱਗੇ ਆਂਦਾ ਹੈ, ਅੱਗੇ ਜਾਂਦਾ ਹੈ ਕਿ ਮੈਂ ਗੋਬਿੰਦ ਨੂੰ ਫੜ ਕੇ ਲੈ ਕੇ ਆਵਾਂਗਾ। ਤੇ ਨਾਹਰ ਖਾਂ ਅੱਗੇ ਵੱਧਦਾ ਹੈ, ਸਹਾਰਾ ਲੈਂਦੇ ਹੋਏ ਉਹ ਪੌੜੀ ਲਾ ਕੇ ਉਸ ਕੱਚੀ ਗੜ੍ਹੀ ਦੀ ਮਮਟੀ ਦੇ ਉੱਪਰ ਚੜ੍ਹਨਾ ਚਾਹੁੰਦਾ ਹੈ। ਪਰ ਜਿਵੇਂ ਹੀ ਉਹ ਦੇਖਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਤੀਰ ਦੇ ਨਾਲ ਨੂੰ ਫਤਿਹ ਬੁਲਾ ਦਿੰਦੇ ਨੇ ਉਸਦੀ। ਇਸ ਤੋਂ ਬਾਅਦ ਕੋਈ ਵੀ ਫੌਜੀ ਜੋ ਹੈ ਉਹ ਗੜ੍ਹੀ ਦੇ ਲਾਗੇ ਆਉਣ ਦੀ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਗੜ੍ਹੀ ਤੋਂ ਤੀਰਾਂ ਦੀ ਵਰਖਾ ਹੋ ਰਹੀ ਹੈ, ਇਸ ਕਰਕੇ ਫੌਜਾਂ ਪਿੱਛੇ ਹਟ ਜਾਂਦੀਆਂ ਹਨ। ਤੇ ਲਾਸਟ ਵਿੱਚ ਖਵਾਜਾ ਖਿਜ਼ਰ ਖਾਨ ਜੋ ਹੈ ਉਹ ਆਉਂਦਾ ਹੈ ਤੇ ਗੁਰੂ ਸਾਹਿਬ ਨੂੰ ਦੇਖਦੇ ਹਨ ਤੇ ਤੀਰ ਦਾ ਨਿਸ਼ਾਨਾ ਉਹਦੇ ਵੱਲ ਬਿੰਨ੍ਹਦੇ ਹਨ, ਤਾਂ ਉਹ ਇੱਕ ਦੀਵਾਰ ਦਾ ਆਸਰਾ ਲੈ ਕੇ ਲੁਕ ਜਾਂਦਾ ਹੈ। ਤੇ ਜਿਸ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜ਼ਫਰਨਾਮੇ ਦੇ ਵਿੱਚ ਵੀ ਕਰਦੇ ਹਨ। ਔਰੰਗਜ਼ੇਬ ਨੂੰ ਕਹਿੰਦੇ ਹਨ ਕਿ ਤੇਰਾ ਇੱਕ ਜਰਨੈਲ ਉਹ ਮੇਰੇ ਤੀਰ ਤੋਂ ਡਰਦਾ ਹੋਇਆ ਇੱਕ ਦੀਵਾਰ ਦੇ ਓਹਲੇ ਲੁਕ ਜਾਂਦਾ ਹੈ। ਇਸ ਤਰੀਕੇ ਨਾਲ ਤੀਰਾਂ ਦੀ ਵਰਖਾ ਉਸ ਕੱਚੀ ਗੜ੍ਹੀ ਤੋਂ ਚੱਲ ਰਹੀ ਹੈ। ਖਵਾਜਾ ਖਿਜ਼ਰ ਖਾਂ ਭੱਜ ਜਾਂਦਾ ਹੈ ਤੇ ਸੂਬਾ ਸਰਹੰਦ ਇਸ ਅਸਮੰਜਸ ਦੇ ਵਿੱਚ ਹੈ ਕਿ ਕਿਸ ਤਰੀਕੇ ਨਾਲ ਗੜ੍ਹੀ ਦੇ ਵਿੱਚ ਸਿੰਘਾਂ ਨੂੰ ਜਿਹੜਾ ਹੈ ਉਹ ਪਕੜਿਆ ਜਾਵੇ, ਕਿਸ ਤਰ੍ਹਾਂ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਇੱਧਰੋਂ ਗੜ੍ਹੀ ਚੋਂ ਵੀ ਤੀਰਾਂ ਦੀ ਗਿਣਤੀ ਜੋ ਹੈ ਮੁੱਕਦੀ ਜਾ ਰਹੀ ਹੈ। ਅਖੀਰ ਦੇ ਵਿੱਚ ਰਣਨੀਤੀ ਬਣਾਈ ਜਾਂਦੀ ਹੈ ਕਿ ਪੰਜ ਪੰਜ ਸਿੰਘਾਂ ਦਾ ਜਥਾ ਜਾਏਗਾ ਜੋ ਮੁਗਲਾਂ ਦੇ ਨਾਲ ਲੜੇਗਾ। ਸਭ ਤੋਂ ਪਹਿਲਾਂ ਭਾਈ ਹਿੰਮਤ ਸਿੰਘ ਜੀ ਚਾਰ ਸਿੰਘਾਂ ਨੂੰ ਨਾਲ ਲੈ ਕੇ ਗੜ੍ਹੀ ਤੋਂ ਬਾਹਰ ਨਿਕਲਦੇ ਹਨ ਤੇ ਸੈਂਕੜਿਆਂ ਦੇ ਆਹੂ ਲਾਉਂਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਹਨ। ਇਸ ਤਰੀਕੇ ਨਾਲ ਦੂਜਾ ਜਥਾ ਜਾਂਦਾ ਹੈ, ਤੀਸਰਾ ਜਥਾ ਜਾਂਦਾ ਹੈ ਤੇ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ ਆਉਂਦੇ ਹਨ ਤੇ ਆ ਕੇ ਬੇਨਤੀ ਕਰਦੇ ਹਨ ਕਿ ਪਾਤਸ਼ਾਹ, ਮੈਨੂੰ ਵੀ ਜੰਗ ਵਿੱਚ ਭੇਜਣ ਦੀ ਆਗਿਆ ਬਖਸ਼ੋ। ਉਸ ਵੇਲੇ ਭਾਈ ਦਇਆ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਨ ਕਿ ਤੁਸੀਂ ਸਾਹਿਬਜ਼ਾਦੇ ਨੂੰ ਜੰਗ ਦੇ ਵਿੱਚ ਨਾ ਭੇਜੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹਨ ਕਿ ਮੈਂ ਸਿੰਘਾਂ ਅਤੇ ਪੁੱਤਰਾਂ ਦੇ ਵਿੱਚ ਫਰਕ ਨਹੀਂ ਕੀਤਾ, ਮੈਨੂੰ ਸਿੰਘ ਵੀ ਪੁੱਤਰਾਂ ਤੋਂ ਪਿਆਰੇ ਹਨ। ਅਗਰ ਇਹ ਸਿੰਘ ਜੰਗ ਦੇ ਵਿੱਚ ਜਾਣਗੇ ਤਾਂ ਮੇਰੇ ਪੁੱਤਰ ਇਹ ਸਾਹਿਬਜ਼ਾਦੇ ਵੀ ਜੰਗ ਵਿੱਚ ਜਾਣਗੇ। ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਗੁਰੂ ਸਾਹਿਬ ਨੂੰ ਤਲਵਾਰ ਬਖਸ਼ਦੇ ਨੇ, ਤੀਰਾਂ ਦਾ ਭੱਥਾ ਬਖਸ਼ਦੇ ਨੇ, ਕਮਾਨ ਬਖਸ਼ਦੇ ਨੇ ਤੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਜਾਣ ਦੇ ਲਈ ਤਿਆਰ ਹੁੰਦੇ ਹਨ ਸਿੰਘਾਂ ਨੂੰ ਨਾਲ ਲੈ ਕੇ। ਸੈਂਕੜਿਆਂ ਦੇ ਆਹੂ ਲਾਉਂਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਜੀ ਵੀ ਜੰਗ ਦੇ ਮੈਦਾਨ ਦੇ ਵਿੱਚ ਪਹੁੰਚਦੇ ਹਨ। ਉਹਨਾਂ ਦੇ ਕੋਲ ਜਿੱਥੇ ਇੱਕ ਬਾਂਹ ਤੇ ਕਮਾਨ ਹੈ, ਪਿੱਛੇ ਤੀਰਾਂ ਦਾ ਪੱਥਾ ਹੈ, ਨੇਜਾ ਹੈ, ਹੱਥ ਦੇ ਕਮਰ ਕੱਸ ਦੇ ਵਿੱਚ ਤਲਵਾਰ ਹੈ, ਤੇ ਉਹ ਅੱਗੇ ਵਧਦੇ ਹੋਏ ਜਾਂਦੇ ਨੇ ਤੇ ਦੁਸ਼ਮਣਾਂ ਦੇ ਆਹੂ ਲਾਉਂਦੇ ਹੋਏ, ਮੁਗਲ ਫੌਜਾਂ ਦੇ ਆਹੂ ਲਾਉਂਦੇ ਹੋਏ ਅਖੀਰ ਉਹਨਾਂ ਦਾ ਸਾਹਮਣਾ ਜੋ ਹੈ ਅਨਵਰ ਖਾਂ ਦੇ ਨਾਲ ਹੁੰਦਾ ਹੈ। ਅਨਵਰ ਖਾਂ ਉਸਨੇ ਆਪਣੇ ਸਾਰੇ ਸਰੀਰ ਤੇ ਲੋਹੇ ਦੀ ਸੰਜੋਅ ਪਹਿਨੀ ਹੋਈ ਹੈ ਤੇ ਕੋਈ ਵੀ ਹਿੱਸਾ ਸਰੀਰ ਦਾ ਨੰਗਾ ਨਹੀਂ ਹੈ ਜਿੱਥੇ ਉਹਨਾਂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੀਰ ਮਾਰ ਸਕਣ ਜਾਂ ਨੇਜੇ ਨਾਲ ਜਾਂ ਤਲਵਾਰ ਨਾਲ ਉਹਨਾਂ ਤੇ ਫੱਟ ਲਾ ਸਕਣ। ਅਖੀਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਰਕਾਬ ਤੇ ਪੈਰ ਰੱਖ ਕੇ ਨੇਜਾ ਪੂਰੇ ਜ਼ੋਰ ਦੇ ਨਾਲ ਅਨਵਰ ਖਾਂ ਦੇ ਸਰੀਰ ਦੇ ਵਿੱਚੋਂ ਪਾਰ ਕਰ ਦਿੰਦੇ ਨੇ। ਜਦੋਂ ਸਰੀਰ ਦੇ ਵਿੱਚੋਂ ਉਹ ਨੇਜੇ ਨੂੰ ਕੱਢਦੇ ਹਨ ਤਾਂ ਸਿਰਫ ਲਾਠੀ ਜੋ ਹੈ ਉਹਨਾਂ ਦੇ ਹੱਥ ਦੇ ਵਿੱਚ ਰਹਿ ਜਾਂਦੀ ਹੈ। ਇੰਨੇ ਨੂੰ ਮੁਗਲ ਫੌਜਾਂ ਦੀਆਂ ਘੇਰਾ ਉਹਨਾਂ ਨੂੰ ਪੈ ਜਾਂਦਾ ਹੈ। ਹਰ ਪਾਸਿਓਂ ਤੀਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਚਲਾਏ ਜਾ ਰਹੇ ਹਨ, ਕਿਉਂਕਿ ਹਰ ਇੱਕ ਫੌਜ ਦੇ ਸਿਪਾਹੀ ਦੀ ਇਹ ਮਨਸ਼ਾ ਹੈ ਕਿ ਗੋਬਿੰਦ ਸਿੰਘ ਦੇ ਪੁੱਤਰ ਨੂੰ ਮੇਰੇ ਹੱਥੋਂ ਜੋ ਹੈ ਮੈਂ ਮਾਰ ਮੁਕਾਵਾਂ ਤਾਂ ਕਿ ਮੈਂ ਸੂਬਾ ਸਰਹੰਦ ਤੋਂ ਇਨਾਮ ਲੈ ਸਕਾਂ। ਭਾਰਤ ਦੇ ਇਤਿਹਾਸ ਦੇ ਵਿੱਚ ਇਹ ਗੱਲ ਬੜੀ ਗੌਰਵ ਨਾਲ, ਬੜੀ ਸ਼ਾਨ ਦੇ ਨਾਲ ਕਹੀ ਜਾਂਦੀ ਹੈ, ਰਾਣਾ ਸੰਘਾ ਜਿਸ ਦਾ ਯੁੱਧ ਦੇ ਮੈਦਾਨ ਦੇ ਵਿੱਚ ਬਿਆਸੀ ਫੱਟ ਜਿਸ ਦੇ ਸਰੀਰ ਤੇ ਲੱਗੇ ਸੀਗੇ, ਉੱਥੇ ਹੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਜਦੋਂ ਸ਼ਹੀਦ ਹੋਏ ਹਨ ਤਾਂ ਉਹਨਾਂ ਦੇ ਸਰੀਰ ਤੇ ਤਿੰਨ ਸੌ ਤੋਂ ਵੱਧ ਫੱਟ ਸੀਗੇ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋਣ ਲੱਗਦੇ ਨੇ, ਉਸ ਤੋਂ ਪਹਿਲਾਂ ਉਹ ਕੱਚੀ ਗੜੀ ਵੱਲ ਦੇਖਦੇ ਹਨ ਜਿੱਥੇ ਗੁਰੂ ਸਾਹਿਬ ਕੱਚੀ ਗੜੀ ਤੇ ਖੜ੍ਹੇ ਹਨ, ਤੇ ਉਹ ਗੁਰੂ ਸਾਹਿਬ ਵੱਲ ਦੇਖ ਕੇ ਸਿਜਦਾ ਕਰਦੇ ਹਨ ਤੇ ਗੁਰੂ ਸਾਹਿਬ ਵੀ ਉੱਪਰੋਂ ਕਹਿੰਦੇ ਹਨ, ਕੁਰਬਾਨ ਪਿਦਰ ਕਿਆ ਖੂਬ ਲੜੇ ਹੋ, ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਤੂੰ ਗੋਬਿੰਦ ਦਾ ਬੜਾ ਫਰਜ਼ੰਦ ਹੈ, ਤੂੰ ਇਵੇਂ ਹੀ ਲੜਨਾ ਸੀ, ਤੂੰ ਇਵੇਂ ਹੀ ਸ਼ਹੀਦ ਹੋਣਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਕੋਈ ਦੁਨੀਆ ਤੇ ਪੈਦਾ ਨਹੀਂ ਹੋਣਾ। ਇੱਕ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਯਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ। ਕਿ ਯਕੂਬ ਆਪਣੇ ਪੁੱਤਰ ਯੂਸਫ ਦੇ ਵਿਛੋੜੇ ਦੇ ਵਿੱਚ ਰੋ ਰੋ ਕੇ ਅੰਨ੍ਹਾ ਹੋ ਗਿਆ। ਜਦੋਂ ਯੂਸਫ ਯਕੂਬ ਨੂੰ ਮਿਲਦਾ ਹੈ ਤਾਂ ਉਹ ਅੰਨ੍ਹਾ ਹੋ ਗਿਆ ਸੀਗਾ ਉਸ ਵਿਯੋਗ। ਦੁਨੀਆ ਦੇ ਵਿੱਚ ਐਸੀ ਕੋਈ ਮਿਸਾਲ ਨਹੀਂ ਹੈ ਕਿਸੇ ਵੀ ਪਿਤਾ ਨੇ, ਜਦੋਂ ਭਗਵਾਨ ਰਾਮਚੰਦਰ ਬਨਵਾਸ ਤੇ ਗਏ, ਪਿਤਾ ਦਸ਼ਰਥ ਵਿਯੋਗ ਦੇ ਵਿੱਚ ਆਪਣੀ ਜਾਨ ਦੇ ਦਿੱਤੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਕੋਈ ਜਾਂ ਇਸ ਦੁਨੀਆ ਤੇ ਪੈਦਾ ਨਹੀਂ ਹੋਇਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਰਬੰਸ ਲੁਟਾ ਦਿੱਤਾ ਤੇ ਕੌਮ ਦੇ ਲਈ, ਮਨੁੱਖਤਾ ਦੇ ਲਈ, ਮਾਨਵਤਾ ਦੇ ਲਈ। ਤੇ ਹੁਣ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਗੁਰੂ ਸਾਹਿਬ ਅੱਗੇ ਆਉਂਦੇ ਹਨ ਤੇ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ ਮੈਨੂੰ ਵੀ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ ਕਿ ਭਰਾ ਤੋਂ ਬਿਨਾਂ ਮੇਰਾ ਮਨ ਨਹੀਂ ਲੱਗ ਰਿਹਾ। ਤੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹਨ ਕਿ ਸ਼ਾਬਾਸ਼ ਪੁੱਤਰਾ, ਕਿ ਤੂੰ ਆਪਣੇ ਆਪ ਚੱਲ ਕੇ ਜੰਗ ਵਿੱਚ ਜਾਣ ਲਈ ਆ ਗਿਆ। ਤੇ ਉੱਥੇ ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦੀਆਂ ਪਾ ਗਏ ਹਨ, ਇੱਕ ਨੂੰ ਤਾਂ ਆਪਣੇ ਕੋਲ ਰੱਖ ਲਓ। ਉੱਥੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਦੁਨੀਆ ਦੇ ਵਿੱਚ ਮੈਂ ਇਹ ਕਹਾਉਣਾ ਨਹੀਂ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਨ ਕਿ ਪਾਤਸ਼ਾਹ, ਜਿਵੇਂ ਤੁਸੀਂ ਵੱਡੇ ਭਰਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਤਿਆਰ ਕਰਕੇ ਜੰਗ ਦੇ ਵਿੱਚ ਭੇਜਿਆ ਹੈ, ਮੈਨੂੰ ਵੀ ਉਵੇਂ ਤਿਆਰ ਕਰਕੇ ਜੰਗ ਦੇ ਵਿੱਚ ਭੇਜੋ। ਤੇ ਗੁਰੂ ਸਾਹਿਬ ਆਪਣੇ ਕੋਲੋਂ ਖੰਜਰ ਦਿੰਦੇ ਹਨ, ਤੀਰਾਂ ਦਾ ਭੱਥਾ ਦਿੰਦੇ ਹਨ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਜੰਗ ਦੇ ਮੈਦਾਨ ਦੇ ਵਿੱਚ ਜਾਣ ਲਈ ਤੋਰਦੇ ਹਨ। ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ ਹੈ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਦੁਸ਼ਮਣਾਂ ਦੇ ਨਾਲ ਲੋਹਾ ਲੈਣ ਦੇ ਲਈ, ਦੁਸ਼ਮਣ ਦੇ ਨਾਲ ਜੂਝਣ ਦੇ ਲਈ ਗੜ੍ਹੀ ਤੋਂ ਬਾਹਰ ਨਿਕਲਦੇ ਹਨ। ਕਈਆਂ ਨੂੰ ਆਹੂ ਲਾਹੁੰਦੇ ਹੋਏ, ਕਈਆਂ ਨੂੰ ਇਸ ਦੁਨੀਆ ਤੋਂ ਪਾਰ ਬੁਲਾਉਂਦੇ ਹੋਏ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਹਨ, ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਹਨ। ਤੇ ਉੱਤੋਂ ਕੱਚੀ ਗੜ੍ਹੀ ਦੀ ਮਮਤੀ ਤੇ ਖੜ੍ਹ ਕੇ ਗੁਰੂ ਸਾਹਿਬ ਜੋ ਹੈ ਉਹ ਜੈਕਾਰੇ ਲਗਾ ਰਹੇ ਨੇ ਕਿ ਅੱਲਾ ਯਾਰ ਖਾਂ ਜੋਗੀ ਦਾ ਉਹ ਸ਼ਬਦ ਕਿ ਯਕੂਬ ਕੋ ਯੂਸਫ ਕੇ ਵਿਛੁੜਨੇ ਨੇ ਰੁਲਾਇਆ, ਚਾਰ ਪਿਸਰ ਵਾਰ ਕੇ ਇੱਕ ਆਂਸੂ ਨਾ ਬਹਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤ ਵਾਰ ਕੇ ਵੀ ਇੱਕ ਹੰਝੂ ਵੀ ਨਹੀਂ ਗਿਰਿਆ। ਕਰਤਾਰ ਕੀ ਕਸਮ, ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਹੋ ਗੁਰੂ ਗੋਬਿੰਦ ਕੀ ਤਾਰੀਫ ਹੋਗਾ। ਦੁਨੀਆ ਤੇ ਇਸ ਤਰੀਕੇ ਦਾ ਰਹਿਬਰ, ਇਸ ਤਰੀਕੇ ਦਾ ਧਾਰਮਿਕ ਗੁਰੂ ਨਹੀਂ ਹੋਇਆ ਜਿਸ ਨੇ ਆਪਣੀ ਕੌਮ ਤੋਂ ਪੁੱਤਰਾਂ ਨੂੰ ਵਾਰ ਦਿੱਤਾ ਹੋਵੇ। ਇਹ ਇਤਿਹਾਸ ਗਵਾਹ ਹੈ ਇਸ ਚੀਜ਼ ਦਾ ਕਿ ਅਸੀਂ ਸਾਰੇ ਅੱਜ ਜੋ ਆਜ਼ਾਦੀਆਂ ਮਾਣ ਰਹੇ ਹਾਂ, ਅੱਜ ਜੋ ਅਸੀਂ ਸੁੱਖ ਭੋਗ ਰਹੇ ਹਾਂ, ਇਹ ਸਭ ਉਹਨਾਂ ਦੀ ਦੇਣ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦੇਣਾ ਕੋਈ ਦਿੱਤਾ ਨਹੀਂ ਜਾ ਸਕਦਾ। ਸਰਬੰਸ ਲੁਟਾ ਕੇ ਵੀ ਉਹਨਾਂ ਨੇ ਸਾਨੂੰ ਇਹ ਆਜ਼ਾਦ ਹਵਾ, ਜੋ ਆਜ਼ਾਦ ਫਿਜ਼ਾ ਹੈ, ਉਹ ਦਿੱਤੀ ਹੈ।
ਤੇ ਇਸ ਤੋਂ ਬਾਅਦ ਗੁਰੂ ਸਾਹਿਬ ਖੁਦ ਤਿਆਰੀ ਕਰਦੇ ਹਨ ਕਿ ਮੈਂ ਜੰਗ ਦੇ ਮੈਦਾਨ ਵਿੱਚ ਜਾਵਾਂਗਾ। ਭਾਈ ਦਇਆ ਸਿੰਘ ਜੀ ਦੇਖਦੇ ਹਨ ਕਿ ਗੁਰੂ ਸਾਹਿਬ ਜੰਗ ਵਿੱਚ ਜਾਣ ਦੀ ਤਿਆਰੀ ਕਰ ਰਹੇ ਹਨ। ਭਾਈ ਹਿੰਮਤ ਸਿੰਘ ਜੀ ਆਉਂਦੇ ਹਨ ਤੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਨ ਕਿ ਤੁਸੀਂ ਜੰਗ ਦੇ ਮੈਦਾਨ ਵਿੱਚ ਨਾ ਜਾਓ। ਪਰ ਉੱਥੇ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਜੰਗ ਦੇ ਮੈਦਾਨ ਵਿੱਚ ਜ਼ਰੂਰ ਜਾਵਾਂ। ਭਾਈ ਹਿੰਮਤ ਸਿੰਘ ਜੀ ਭਾਈ ਦਇਆ ਸਿੰਘ ਜੀ ਕੋਲ ਆ ਕੇ, ਧਰਮ ਸਿੰਘ ਜੀ ਕੋਲ ਆ ਕੇ ਬੋਲਦੇ ਹਨ ਕਿ ਗੁਰੂ ਸਾਹਿਬ ਜੰਗ ਦੇ ਮੈਦਾਨ ਵਿੱਚ ਜਾ ਰਹੇ। ਤੇ ਉੱਥੇ ਹੀ ਪੰਜ ਸਿੰਘ ਇਕੱਠੇ ਹੋ ਕੇ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ ਤਾਂ ਉਹਨਾਂ ਨੇ ਕਿਹਾ ਸੀਗਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਕਰੋ ਨਿਵਾਸ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੋ ਜਾਨ, ਖਾਲਸਾ ਮੇਰੋ ਸੱਜਣ ਪੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਖਾਲਸਾ ਮੇਰਾ ਗੁਰੂ ਹੈ ਤੇ ਅਸੀਂ ਪੰਜਾਂ ਦੇ ਰੂਪ ਵਿੱਚ ਜਾਵਾਂਗੇ ਤੇ ਗੁਰੂ ਸਾਹਿਬ ਨੂੰ ਹੁਕਮ ਕਰਾਂਗੇ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਇਸੇ ਤਰੀਕੇ ਨਾਲ ਪੰਜ ਸਿੰਘ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਗੁਰੂ ਸਾਹਿਬ ਤੁਹਾਨੂੰ ਹੁਕਮ ਹੈ ਸਿੰਘਾਂ ਦਾ, ਖਾਲਸੇ ਦਾ, ਪੰਜ ਸਿੰਘਾਂ ਦਾ, ਕਿ ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੜ੍ਹੀ ਨੂੰ ਛੱਡ ਕੇ ਤਾੜੀ ਵਜਾ ਕੇ ਉੱਥੋਂ ਨਿਕਲਦੇ ਹਨ ਤੇ ਅੱਗੇ ਜਾ ਕੇ ਕਿਵੇਂ ਮਾਛੀਵਾੜੇ ਦਾ, ਕਿਵੇਂ ਦੀਨਾ ਕਾਂਗੜੋਂ ਪਹੁੰਚਦੇ ਹਨ, ਉਹ ਅਗਲੇ ਭਾਗ ਦੇ ਵਿੱਚ ਆਪਾਂ ਜਾਣਾਂਗੇ। ਅੱਜ ਲਈ ਇੱਥੇ ਇੰਨਾ ਹੀ। ਇਹ ਜੋ ਸ਼ਹਾਦਤਾਂ ਦਾ ਮਰਕਜ਼ ਹੈ ਚਮਕੌਰ ਸਾਹਿਬ, ਜਿਵੇਂ ਅੱਲਾ ਯਾਰ ਖਾਂ ਜੋਗੀ ਨੇ ਕਿਹਾ ਸੀਗਾ ਕਿ ਬਸ ਇੱਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ, ਹਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ, ਚਮਕ ਹੈ ਮੇਹਰ ਕੀ ਚਮਕੌਰ ਤੇਰੇ ਜ਼ਰੋਂ ਮੇਂ, ਯਹੀਂ ਸੇ ਫਰਿਸ਼ਤੇ ਬਨ ਕੇ ਗਏ ਆਸਮਾਂ ਕੇ ਲੀਏ, ਦਿਲਾਈ ਕੌਮ ਕੋ ਸਰਬਾਜ਼ੀਓਂ ਸੇ ਸਰਦਾਰੀ, ਬਰਾਏ ਕੌਮ ਇਹ ਰੁਤਬੇ ਲਹੂ ਬਹਾ ਕੇ ਦੀਏ। ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਨਮਨ, ਜਿਨ੍ਹਾਂ ਨੇ ਮਨੁੱਖਤਾ ਦੇ ਲਈ, ਜਿਨ੍ਹਾਂ ਨੇ ਕੌਮ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਆਓ ਇਸ ਸ਼ਹੀਦੀ ਪੰਦਰਵਾੜੇ ਦੇ ਤਹਿਤ ਇਸ ਪੋਹ ਦੀਆਂ ਸੱਤ ਕਹਿਰ ਦੀਆਂ ਰਾਤਾਂ ਦਰਮਿਆਨ, ਕਿਉਂਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਹਨ, ਸਾਰਿਆਂ ਨੂੰ ਅਪੀਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਖੁਸ਼ੀ ਦਾ ਕੋਈ ਵਿਆਹ ਕਾਰਜ ਜਾਂ ਹੋਰ ਕਾਰਜ ਨਾ ਕਰੀਏ, ਕੋਈ ਪਾਰਟੀਆਂ ਵਗੈਰਾ ਨਾ ਮਨਾਈਏ, ਕਿਉਂਕਿ ਗੁਰੂ ਸਾਹਿਬ ਦਾ ਜੋ ਦੇਣਾ ਹੈ ਕਿਰਤਘਣ ਨਾ ਬਣੀਏ। ਉਹਨਾਂ ਦੇ ਜੋ ਪੂਰਨੇ ਪਾਏ ਹਨ, ਜੋ ਮਨੁੱਖਤਾ ਦੇ ਲਈ, ਜੋ ਸਾਡੇ ਲਈ ਜੋ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਹਨ, ਉਹਨਾਂ ਨੂੰ ਯਾਦ ਕਰੀਏ। ਤੋ ਅੱਜ ਦੇ ਭਾਗ ਵਿੱਚ ਇੰਨਾ ਹੀ, ਇੱਥੇ ਹੀ ਅੱਜ ਦੇ ਭਾਗ ਦੀ ਸਮਾਪਤੀ ਹੈ। ਅਗਲੇ ਭਾਗ ਵਿੱਚ ਆਪਾਂ ਅੱਗੇ ਜਾਣਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।